ਵੜ ਗਏ। ਮੁੰਡੇ ਸੀ ਦੋ ਚੰਗੇ, ਜਿਹੜੇ ਟੈਂਪੂ ਦੇ ਨਾਲ ਟੰਗੇ। ਫੜ ਫੁੜ ਤੇ ਉਹਨਾਂ ਨੂੰ ਮੈਂ ਤਾਂ ਥੱਲੇ ਲਾਵਾਂ ਦਾ। ਚੜ੍ਹ ਜੋ ਜਿੰਨੇ ਚੜ੍ਹਨਾ ਵੀ ਟੈਂਪੂ ਚੱਲਿਆ ਈ ਰਾਵਾਂ ਦਾ। ਚੜ੍ਹ ਜੋ ਜਿੰਨੇ, ਟੀ ਟੀ ਟੀ। ਜਿਹੜਾ ਟੈਂਪੂ ਨੂੰ ਕਰੇ ਬਾਏ, ਉਹਨੂੰ ਛੱਡ ਦੇ ਆਈ ਇੱਕ ਬਾਏ। ਤੈਨੂੰ ਛੱਡਣ ਜਾਵਾਂ ਦਾ, ਤੇਰਾ ਕਿਰਾਇਆ ਬਚਾਵਾਂ ਦਾ। ਚੜ੍ਹ ਜੋ ਜਿੰਨੇ ਚੜ੍ਹਨਾ ਵੀ ਟੈਂਪੂ ਚੱਲਿਆ ਈ ਰਾਵਾਂ ਦਾ। ਜਿਹੜਾ ਟੈਂਪੂ ਨੂੰ ਕਰੇ ਜੀ, ਉਹਨੂੰ ਲਾਧੂਕਾ ਬਰਾਤ ਲਿਜਾਈਏ ਫ੍ਰੀ। ਤੈਨੂੰ ਪਕੌੜੇ ਖਵਾਵਾਂ ਦਾ, ਤੈਨੂੰ ਬਰਮੀ ਪਵਾਵਾਂ ਦਾ। ਚੜ੍ਹ ਜੋ ਜਿੰਨੇ ਚੜ੍ਹਨਾ, ਟੈਂਪੂ ਚੱਲਿਆ ਈ ਰਾਵਾਂ ਦਾ। ਜਿਹੜਾ ਟੈਂਪੂ ਨੂੰ ਕਰੇ ਓਕੇ, ਉਹਨੂੰ ਲੈ ਜਾਈਏ ਫਿਰ ਠੇਕੇ। ਜਿਹੜਾ ਟੈਂਪੂ ਨੂੰ ਕਰੇ ਓਕੇ, ਉਹਨੂੰ ਲੈ ਜਾਈਏ ਫਿਰ ਠੇਕੇ। ਉੱਥੇ ਪੈਗ ਲਵਾ ਤੇ ਉੱਤੋਂ ਮੁੱਕੀ ਵਗਾਵਾਂ ਦਾ। ਚੜ੍ਹ ਜੋ ਜਿੰਨੇ ਚੜ੍ਹਨਾ, ਟੈਂਪੂ ਚੱਲਿਆ ਈ ਰਾਵਾਂ ਦਾ। ਉਹ ਜਿਹੜਾ ਟੈਂਪੂ ਨੂੰ ਕਰੇ ਓਕੇ, ਉਹਨੂੰ ਛੱਡ ਦੇ ਆਈਏ ਸੰਦੋਖੇ। ਟੈਂਪੂ ਨਾ ਕਰ ਖਾਲੀ, ਆ ਬੱਚਿਆਂ ਦੀ ਭਰ ਟਰਾਲੀ। ਕੀ ਦੱਸਾਂ ਟੈਂਪੂ ਦੀਆਂ ਮੈਂ ਸਿਫਤਾਂ, ਨਹੀਂ ਤਰੀਆਂ ਹੁੰਦੀਆਂ ਕਿਸ਼ਤਾਂ। ਕਿਸ਼ਤਾਂ ਤਰ ਗਈਆਂ ਤੇ ਵਿੱਚ AC ਲਵਾਵਾਂ ਦਾ, ਵਿੱਚ LED ਲਵਾਵਾਂ ਦਾ। ਚੜ੍ਹ ਜੋ ਜਿੰਨੇ ਚੜ੍ਹਨਾ ਵੀ ਟੈਂਪੂ ਚੱਲਿਆ ਈ ਰਾਵਾਂ ਦਾ। ਚੜ੍ਹ ਜੋ ਜਿੰਨੇ ਚੜ੍ਹਨਾ ਵੀ ਟੈਂਪੂ ਚੱਲਿਆ ਈ ਰਾਵਾਂ ਦਾ। ਕਿਉਂਕਿ ਸੁਨਾਮੀ ਦਾ ਵੈਸੇ ਘੱਟ।